ਰੂਟਾਵੇਟਰ ਨਾ ਤੁਸੀਂ ਗਲਾਸ ਰੱਖੇ ਵਾਲੇ ਤਾਂ ਬਹੁਤ ਵੀਡੀਓ ਤੇ ਸ਼ਾਰਟ ਦੇਖੇ ਹੋਣੇ ਹਨਾ। ਅੱਜ ਆਪਾਂ ਗਲਾਸ ਵੀ ਰੱਖਿਆ ਤੇ ਉੱਪਰ ਵੀ ਚੜ੍ਹ ਗਏ। ਇਹ ਤੁਹਾਡੇ ਛੋਟੇ ਵੀਰ ਨੇ ਲਿਆਂਦਾ ਨਵਾਂ ਰੂਟਾਵੇਟਰ ਦਸ ਫੁੱਟ Develop company ਦਾ। ਪਹਿਲਾਂ ਵੀ ਆਪਾਂ ਇਹ ਯੂਜ਼ ਕਰਦੇ ਸੀਗੇ। ਬਹੁਤ ਬਹੁਤ ਧੰਨਵਾਦ ਬਾਈ ਦਾ। ਤੇ ਮੈਂ ਦੋਨੇ ਲੀਵਰ ਥੱਲੇ ਆ। ਪਹਿਲਾਂ ਤੁਸੀਂ ਰੂਟਾਵੇਟਰ ਦੀ ਪਰਫਾਰਮੈਂਸ ਚੈੱਕ ਕਰੋ। ਦਸ ਫੁੱਟ ਰੂਟਾਵੇਟਰ ਆ, ਚਾਰ ਬੰਦੇ ਉੱਪਰ ਆ। ਆ ਛੋਟਾ ਤੇ ਦੂਜਾ ਵੀਰ ਜਿਹੜਾ ਇੱਧਰ ਖੜੇ ਆ, ਦੋਨੇ ਕੁਆਂਟਲ ਦੇ ਲਾਗੇ ਆ, ਕੁਆਂਟਲ ਕੁਆਂਟਲ ਦੇ। ਪਰਲੇ ਪਾਸੇ ਥੋੜ੍ਹਾ ਜਿਹਾ ਵਜਨ ਘੱਟ ਆ ਜ਼ਰੂਰ, ਉਹਨਾਂ ਦੋਵਾਂ ਦਾ ਵੀ ਰਲਾ ਕੇ ਬਣ ਜਾਊਗਾ ਕੋਈ ਡੇਢ ਕੁਆਂਟਲ ਤਾਂ। ਤੇ ਗਲਾਸ ਵੀ ਉੱਪਰ ਪਾਣੀ ਦਾ ਧਰਿਆ ਤੇ ਰੂਟਾਵੇਟਰ ਤੁਹਾਡੇ ਸਾਹਮਣੇ ਚੱਲਦਾ ਪਿਆ। ਮੈਂ ਕਹਿੰਦਾ ਮਜਾਲ ਆ ਕਿਤੇ ਟਰੈਕਟਰ ਨੂੰ ਕੋਈ ਪਰਵਾਹ ਹੋਵੇ, ਜਮਾਂ ਸਿਰਾ ਗੱਲਬਾਤ ਆ ਐਂਡ। ਤੇ ਆ ਜਾਓ ਹੁਣ ਥੋੜ੍ਹੇ ਸ਼ਾਰਟ ਨਾ ਆ ਥੋੜ੍ਹੇ ਮੈਂ ਤੇਜ਼ ਕਰਕੇ ਤੁਹਾਨੂੰ ਦਿਖਾ ਦਾਂ ਡਿਲੀਵਰੀ। ਅੱਗੇ ਜਾ ਕੇ ਨਾ ਤੁਹਾਨੂੰ ਮੈਂ ਫੇਰ ਇਹਦੀ ਇਹ ਪਰਫਾਰਮੈਂਸ ਵੀ ਦਿਖਾਉਣਾ ਤੇ ਇਹ ਵਾਲਾ ਰੂਟਾਵੇਟਰ ਆਪਾਂ ਲਿਆ ਕਿਉਂ ਆ, ਇਹ ਵੀ ਤੁਹਾਨੂੰ ਸਾਰੇ ਵੀਰਾਂ ਨੂੰ ਦੱਸੂਗਾ ਮੈਂ ਵੀ ਇਹ ਰੂਟਾਵੇਟਰ ਆਪਾਂ ਕਿਉਂ ਲਿਆ, ਇਹਦੇ 'ਚ ਕੀ ਖੂਬੀਆਂ ਨੇ, ਕਾਹਦੇ ਕਰਕੇ ਵੀ ਇਹ ਆਪਣੇ ਮਨ ਨੂੰ ਲੱਗਾ ਹਨਾ। ਵੀ ਕੋਈ ਚੀਜ਼ ਆਪਾਂ ਨੂੰ ਚੰਗੀ ਲੱਗਦੀ ਆ ਹਨਾ, ਤਾਂ ਹੀ ਆਪਾਂ ਉਹ ਚੀਜ਼ ਨੂੰ ਲੈਂਦੇ ਹਾਂ। ਤੇ ਤੁਹਾਡੇ ਨਾਲ ਵੀ ਉਹ ਗੱਲ ਆਪਾਂ ਸ਼ੇਅਰ ਕਰਾਂਗੇ, ਤੁਹਾਨੂੰ ਵੀ ਦੱਸਾਂਗੇ ਵੀ ਇਹਦੇ 'ਚ ਕੀ ਖੂਬੀਆਂ ਨੇ, ਪਹਿਲਾ ਰੂਟਾਵੇਟਰ ਆਪਣਾ ਕਿੰਨਾ ਚਿਰ ਚਲਾਇਆ ਆਪਾਂ, ਕੀ ਗੱਲਬਾਤ, ਸਾਰੀ ਗੱਲਬਾਤ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ। ਉਹ ਰੂਟਾਵੇਟਰ ਬਹੁਤ ਸ਼ਾਨਦਾਰ ਚੱਲਿਆ ਹੋਵੇ। ਇਹ ਆਪਣਾ ਨਾਂ ਰੱਖ ਕੇ ਨਾਪਿਆ ਵੀ, ਇਹਨੂੰ ਮਿਣਿਆ ਵੀ, ਉਹ ਵਾਲਾ ਹੈਗਾ ਅੱਠ ਫੁੱਟ, ਇਹ ਹੈਗਾ ਦਸ ਫੁੱਟ, ਪੂਰਾ ਦੋ ਫੁੱਟ ਦਾ ਫਰਕ ਆ। ਤੁਸੀਂ ਰੂਟਾਵੇਟਰ ਦੇ ਉੱਪਰੋਂ ਨਾ ਕਾਗਜ਼ ਲੱਥ ਲੈਣ ਦਿਓ, ਤੁਸੀਂ ਆਪ ਹੀ ਕਹੋਗੇ ਵਾਹ ਜੀ ਵਾਹ, ਕਿਆ ਬਾਤਾਂ ਨੇ ਜਿਹੜੀਆਂ ਸਪੋਰਟਾਂ ਆ। ਬਾਈ ਉਹਨਾਂ ਨਾਲ ਕਿੱਟ ਭੇਜੀ, ਗਰੀਸ ਗਨ, ਨਟ, ਚਾਬੀਆਂ। ਯਾਰ ਬਾਈ ਉਹਨਾਂ ਦਾ ਕਿੰਨਾ ਧੰਨਵਾਦ ਕਰਾਂ, ਜਿਉਂਦੇ ਰਹੋ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਹੀ ਜ਼ਿਆਦਾ ਧੰਨਵਾਦ, ਜਿਉਂਦੇ ਰਹੋ। ਸਭ ਤੋਂ ਪਹਿਲਾਂ ਆਪਾਂ ਗੁਰੂ ਘਰ ਵਾਹਿਗੁਰੂ ਸ਼ੁਕਰਾਨਾ ਕਰਿਆ ਮਹਾਰਾਜ ਦਾ, ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਬਾਬਾ ਜੀ, ਤੁਸੀਂ ਇੰਨੇ ਜੋਗੇ ਕਰਿਆ ਹਨਾ। ਤੇ ਮਹਾਰਾਜ ਦੀ ਲੈ ਕੇ ਆ ਗਿਆ, ਛੋਟੇ ਨੇ ਟੇਕਿਆ ਅੰਦਰ ਮੱਥਾ ਤੇ ਚਾਲੇ ਪਾਤੇ। ਇਹਦੀ ਪਰਫਾਰਮੈਂਸ ਵੀ ਦਿਖਾਉਣਾ ਮੈਂ ਤੁਹਾਨੂੰ। ਆਪਾਂ ਛੋਟਾ ਰੂਟਾਵੇਟਰ ਲੱਦ ਲਈਏ, ਇਹਨੂੰ ਲੱਦ ਕੇ ਤੇ ਬਾਈ ਨੂੰ ਆਪਾਂ ਗੱਡੀ ਦੇ ਵਿੱਚ ਲੋਡ ਕਰਕੇ ਭੇਜ ਦੇਣਾ। ਬਾਈ ਵੀ ਪਰਫਾਰਮੈਂਸ ਦੇਖ ਕੇ ਗਿਆ ਸਾਰੀ, ਸਾਰਾ ਚਲਾ ਕੇ ਕੋਲ ਵੀਰਾ ਹਨਾ, ਬਹੁਤ ਬਾਈ ਇਹ ਵੀ ਨਾਈਸ ਸੀਗਾ। ਤੇ ਲੈ ਵੀ ਆਪਾਂ ਗੱਡੀ 'ਚ ਕਰਾਤਾ ਲੋਡ। ਤੇ ਹੁਣ ਆ ਜਾਓ ਆਪਾਂ ਖੇਤ ਦੇ ਵਿੱਚ, ਇਹਦੇ ਨਾਲ ਕੱਪੜੇ ਲਾਹੁਣੇ ਆ, ਲਿਫਾਫੇ ਲਫੂਫੇ ਆ ਜਾਓ ਲਾਹੁਣੇ ਆ, ਸ਼ਾਫਟ ਸ਼ੂਫਟ ਕੱਢਦੇ ਆ। ਸ਼ਾਫਟ ਵੀ ਇੰਨੀ ਨਿੱਗਰ ਨਾ ਬਈ, ਇੰਨੀ ਜ਼ਿਆਦਾ ਨਿੱਗਰ ਸੀ, ਇੰਨੀ ਜ਼ਿਆਦਾ ਨਿੱਗਰ ਵੀ ਕਿੰਨੀ ਤੁਹਾਨੂੰ ਦੱਸਾਂ ਵੀ। ਹੁਣ ਮੈਂ ਨਾ ਵੀਡੀਓ ਥੋੜ੍ਹੀ ਫਾਸਟ ਕਰ ਦਿੱਤੀ ਆ ਕਿਉਂਕਿ ਤੁਸੀਂ ਹੋ ਜਾਣਾ ਸੀਗਾ ਬੋਰ, ਨਹੀਂ ਤਾਂ ਤੁਹਾਨੂੰ ਆਵੇ ਤੁਹਾਨੂੰ ਮੋਟਾ ਮੋਟਾ ਜਿੰਨਾ ਕੁ ਦਿਖਾ ਦੇਖ ਸਕਦੇ ਹੋ ਨਾ, ਤੁਸੀਂ ਦੇਖ ਲਿਓ। ਨਹੀਂ ਤੇ ਰੂਟਾਵੇਟਰ ਆਪਣੇ ਕੋਲ ਹੀ ਆ, ਕੋਈ ਨਹੀਂ ਆਪਾਂ ਵੀਡੀਓ ਪਾਉਂਦੇ ਹੀ ਰਹਿਣਾ ਇਹਦੀਆਂ ਆ, ਕੱਦੂ ਕੁੱਦੂ ਕਰਨਾ ਸਾਰਾ ਕੁਛ ਹਨਾ।
ਤੇ ਜਿਹੜੀ ਇਹਦੀ ਪਰਫਾਰਮੈਂਸ ਚੈੱਕ ਕਰੀ ਨਾ, ਗਲਾਸ ਰੱਖ ਕੇ ਬੰਦੇ ਉੱਪਰ ਚੜ੍ਹ ਕੇ, ਸੁੱਕਾ ਵਾਹਣ ਨਹੀਂ ਹੈਗਾ। ਸੁੱਕੇ ਵਾਹਣ ਦੇ ਵਿੱਚ ਆਪਾਂ ਨੂੰ ਪਤਾ ਵੀ ਸਾਰੇ ਹੀ ਚੱਲ ਪੈਂਦੇ ਆ, ਕਿਉਂਕਿ ਥੱਲੇ ਨਹੀਂ ਜਾਂਦੇ, ਉੱਪਰ ਉੱਪਰ ਘੁੰਮੀ ਜਾਂਦੇ ਆ, ਹਨਾ। ਇਹ ਖੇਤ ਤੁਹਾਨੂੰ ਪਤਾ ਲੱਗਦਾ ਹੀ ਹੋਊਗਾ, ਮੀਂਹ ਪੈ ਕੇ ਹਟਿਆ ਤੇ ਖੇਤ ਗਿੱਲਾ, ਪਾਣੀ ਵੀ ਲੱਗਿਆ ਸੀ ਸੁੱਕਿਆ, ਐਨ ਗਿੱਲਾ ਖੇਤ ਆ। ਦੇਖ ਲਓ, ਤੁਹਾਨੂੰ ਥੱਲੇ ਪੱਟ ਕੇ ਵੀ ਦਿਖਾਉਣੇ ਆਪਾਂ ਵੀ ਕਿੰਨੀ ਮਿੱਟੀ ਇਹਨੇ ਪੱਟੀ। ਵੀ ਥੱਲਿਓਂ ਨੌਂ ਇੰਚ ਛੋਟਾ ਵੀਰ ਕਹਿੰਦਾ ਸੀ ਗਿੱਠ ਪੂਰੀ ਮਿਣ ਕੇ ਵੀ ਗਿੱਠ ਇੱਕ ਪੂਰੀ ਮਿੱਟੀ ਇਹਨੇ ਥੱਲੇ ਤੱਕ ਪੱਟੀ ਆ। ਦੋਨੇ ਲੀਵਰ ਥੱਲੇ ਆ ਨਾਲੇ। ਅਗਲੇ ਪਾਸੇ ਤੁਸੀਂ ਮਿੱਟੀ ਦੇਖ ਲਓ ਵੀ ਕਿੰਨੀ ਮਿੱਟੀ ਇਹਦੇ ਅਗਲੇ ਪਾਸੇ ਆਉਂਦੀ ਪਈ ਆ। ਤੇ ਜੌਂਡੀਅਰ ਦੇ ਵਿੱਚ ਹੁੰਦਾ ਨਾ ਪੰਜ ਸੌ ਚਾਲੀ ਤੇ ਪੰਜ ਸੌ ਚਾਲੀ ਈ ਵੀ ਕਈ ਬੋਲ ਦਿੰਦੇ ਆ, ਕਈ ਹਜ਼ਾਰ ਚੱਕਰ ਵੀ ਬੋਲ ਦਿੰਦੇ ਆ, ਕੌਣ ਇੱਕ ਬਹੁਤ ਕੁਛ ਹੋ ਜਾਂਦਾ, ਅਲੱਗ-ਅਲੱਗ ਭਾਸ਼ਾ 'ਚ ਬੋਲ ਦਿੰਦੇ ਆ। ਆਪਾਂ ਇਹਦੇ ਚੱਕਰ ਦੇਸੀ ਭਾਸ਼ਾ ਦੱਸਾਂ, ਦੁੱਗਣੇ ਕਰਕੇ ਵੀ ਚਲਾਇਆ। ਮੈਂ ਕਹਿੰਦਾ ਮਜਾਲ ਆ ਟਰੈਕਟਰ ਨੂੰ ਕੋਈ ਪਰਵਾਹ ਹੋਵੇ। ਪੰਦਰਾਂ ਸੌ ਚੱਕਰ ਤੇ ਟਰੈਕਟਰ, ਕੋਈ ਲੋਡ ਨਹੀਂ, ਕੋਈ ਕੁਛ ਨਹੀਂ। ਇੱਕ ਸ਼ਾਟ ਦੇ ਵਿੱਚ ਮੈਂ ਆਵਾਜ਼ ਸ਼ਾਇਦ ਇਸੇ ਸ਼ਾਟ 'ਚ ਹੀ ਘੱਟ ਰੱਖੀ ਆ। ਤੇ ਆ ਛੋਟਾ ਪੂਰਾ ਖੁਸ਼ ਹੁੰਦਾ ਪਿਆ, ਕਹਿੰਦਾ ਵੀ ਪੂਰਾ ਬਾਗੋ ਬਾਗ ਆ ਆਪਾਂ, ਇਹ ਨਜ਼ਾਰੇ ਪੂਰੇ, ਕਿਉਂਕਿ ਅਸੀਂ ਡਰਦੇ ਸੀਗੇ ਵੀ ਸਾਡਾ ਟਰੈਕਟਰ ਛੋਟਾ ਆ। ਮਿੱਟੀ ਤੁਸੀਂ ਦੇਖ ਲਓ ਕਿੰਨੀ ਪੱਟੀ ਆ, ਕਿੰਨਾ ਡੂੰਘਾ ਜਾਂਦਾ, ਇੱਥੋਂ ਤੁਸੀਂ ਆਈਡੀਆ ਲਾ ਲਓ। ਤੇ ਆਹ ਤੁਸੀਂ ਦੇਖ ਹੀ ਲਓ ਹੁਣ ਗਲਾਸ ਤੇ ਚਾਰ ਬੰਦੇ ਉੱਪਰ। ਗਲਾਸ ਵਾਲੇ ਤਾਂ ਸਾਰਿਆਂ ਨੇ ਵੀਡੀਓ ਪਾਈਆਂ ਹੋਣਗੀਆਂ, ਪਰ ਐਦਾਂ ਗਲਾਸ ਰੱਖ ਕੇ ਤੇ ਚਾਰ ਜਣੇ ਉੱਪਰ ਚੜ੍ਹ ਕੇ ਜੇ ਕਿਸੇ ਨੇ ਪਾਈ ਆ ਤੇ ਮੈਨੂੰ ਦੱਸਿਓ ਜ਼ਰੂਰ। ਗਲਾਸ ਵੀ ਆਪਣਾ ਪਾਣੀ ਦਾ ਉਦਾਂ ਹੀ ਉੱਤੇ ਟਿਕਿਆ ਆ ਤੇ ਬੰਦੇ ਵੀ ਆਪਣੇ ਉੱਪਰ ਉਦਾਂ ਹੀ ਖੜੇ ਆ, ਦੋਨੇ ਲੀਵਰ ਥੱਲੇ। ਪੰਦਰਾਂ ਸੌ ਚੱਕ ਸੋਲਾਂ ਸੌ ਚੱਕਰ ਤੇ ਟਰੈਕਟਰ ਆ। ਮੈਂ ਕਹਿੰਦਾ ਪੰਜਾਹ ਆਰਪੀਐਮ ਨਹੀਂ ਡ੍ਰੌਪ ਕਰੇ ਟਰੈਕਟਰ ਨੇ, ਪੰਜਾਹ ਵੀ ਕੀ ਹੁੰਦੇ ਆ। ਪੂਰਾ ਐਨ ਟਨਾ ਟਨ ਦਿਲ ਬਾਗੋ ਬਾਗ ਆ। ਵਾਰ-ਵਾਰ ਬਾਈ ਹੁਣਾਂ ਦਾ ਧੰਨਵਾਦ ਹੀ ਆ। ਤੇ ਇਹਦੇ ਨਾਲ ਮੈਂ ਕੱਲੀ ਕੱਲੀ ਚੀਜ਼ ਤੁਹਾਨੂੰ ਅੱਗੇ ਦੱਸਦਾ ਵੀ ਆ ਵੀਡੀਓ ਦੇ ਵਿੱਚ ਵੀ ਇਹਦੇ 'ਚ ਕਿਹੜੀਆਂ ਖੂਬੀਆਂ ਨੇ, ਕੱਲੀ ਕੱਲੀ। ਆ ਜਾਓ ਤੁਸੀਂ, ਆਪਾਂ ਤੁਹਾਡਾ ਸਮਾਂ ਨਹੀਂ ਲੈਣਾ, ਆ ਜਾਓ ਆਪਾਂ ਵੀਡੀਓ 'ਚ ਹੀ ਗੱਲ ਕਰਦੇ ਆਂ, ਦੇਖਦੇ ਆਂ। ਲਓ ਜੀ, ਪਰਫਾਰਮੈਂਸ ਤੁਸੀਂ ਦੇਖ ਲਈ ਆ। ਬੜੇ ਜਣੇ ਨਾ ਆਪਣੇ ਗਲਾਸ ਰੱਖਦੇ ਹੁੰਦੇ ਜਾਂ ਉਹ ਕੁਛ। ਇਹ ਨਾ ਪਹਿਲੀ ਗੱਲ ਤਾਂ ਇਹ ਮੈਂ ਦੱਸਦਾ, ਪੇਡ ਪ੍ਰਮੋਸ਼ਨ ਨਹੀਂ ਹੈਗੀ, ਇਹ ਆਪਣਾ ਪ੍ਰੈਕਟੀਕਲ ਆ। ਬਾਈ ਉਹਨਾਂ ਦਾ ਨਾ ਆਪਾਂ ਰੂਟਾਵੇਟਰ ਪਹਿਲਾਂ ਵੀ ਇੱਕ ਯੂਜ਼ ਕਰਿਆ, ਉਹ ਸ਼ਾਰਟ ਤੁਸੀਂ ਸਾਰੇ ਪਹਿਲੀਆਂ 'ਚ ਦੇਖ ਹੀ ਲਿਆ ਹੋਣੇ, ਸਾਰਾ ਕੁਝ ਤੁਸੀਂ ਦੇਖ ਹੀ ਲਿਆ। ਮੈਂ ਤਾਂ ਕਹਿੰਦਾ ਇਹਦੀਆਂ ਚੀਜ਼ਾਂ ਤੁਹਾਨੂੰ ਦਿਖਾਉਣੀਆਂ ਪ੍ਰੈਕਟੀਕਲ ਵੀ ਇਹਦੇ ਵਿੱਚ ਦੂਜਿਆਂ ਨਾਲੋਂ ਫਰਕ ਕੀ ਆ। ਜਿਹੜਾ ਇਹ ਵਾਲਾ ਰੂਟਾਵੇਟਰ ਆਪਾਂ ਲਿਆ, ਹੋਰ ਵੀ ਬੜੇ ਕੰਪਨੀ ਵਾਲੇ ਵੀਰ ਆਪਾਂ ਨੂੰ ਕਹਿੰਦੇ ਸੀ, ਸੌਰੀ ਉਹਨਾਂ ਨੂੰ ਹੱਥ ਜੋੜ ਕੇ ਮਾਫੀ ਆ, ਕਿਉਂਕਿ ਬੰਦੇ ਦਾ ਦਿਲ ਜਿੱਥੇ ਜੁੜਿਆ ਹੋਵੇ ਹਨਾ, ਆਪਣਾ ਦਿਲ ਇਹਦੇ ਨਾਲ ਜੁੜਿਆ ਸੀ ਤੇ ਆਪਾਂ ਨੂੰ ਵਧੀਆ ਲੱਗਦਾ ਸੀ। ਸਭ ਤੋਂ ਪਹਿਲੀ ਮੇਨ ਗੱਲ ਜਿਹੜੀ ਇਹਦੇ 'ਚ ਵੀ ਨਿੱਗਰ ਬਹੁਤ ਆ। ਜਿਹੜਾ ਪਹਿਲਾ ਰੂਟਾਵੇਟਰ ਸੀ ਆਪਣਾ, ਉਹ ਚੱਲ ਗਿਆ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਚੌਵੀ ਤੱਕ, ਤੇ ਤੁਸੀਂ ਆਪੇ ਹੀ ਹਿਸਾਬ ਲਾ ਲਓ ਪੰਦਰਾਂ ਤੇ ਚੌਵੀ, ਤੇ ਉਹਦਾ ਗੇਅਰ ਅੱਜ ਤੱਕ ਨਹੀਂ ਖੁੱਲਿਆ, ਆਹ ਵਾਲਾ ਗੇਅਰ। ਬਾਕੀ ਜਿਹੜੀਆਂ ਛੁਰੀਆਂ ਛਰੀਆਂ ਪੈਣੀਆਂ ਜਾਂ ਸਾਈਡਾਂ ਤੇ ਉਹ ਆਪਣੇ ਚੇਂਜ ਚੂੰਜ ਕਰਨੇ, ਉਹ ਤਾਂ ਹੁੰਦਾ ਹੀ ਆ ਸਾਰਿਆਂ ਦੇ, ਤੁਹਾਨੂੰ ਪਤਾ ਹੀ ਆ। ਉਹ ਵੀ ਇੱਕ ਵਾਰੀ ਸਾਈਡਾਂ ਦਾ ਜੋ ਵੀ ਇਹਦੀ ਸਰਵਿਸ ਹੋਈ ਉਹ ਇੱਕ ਵਾਰੀ, ਜ਼ਿਆਦੀ ਵਾਰੀ ਨਹੀਂ ਕੋਈ ਹਰ ਸੀਜ਼ਨ ਖੋਲਦੇ ਸੀ। ਤੇ ਹਰ ਇੱਕ ਸੀਜ਼ਨ ਦੇ ਵਿੱਚ ਤੇ ਇਹ ਆਪਣਾ ਰੂਟਾਵੇਟਰ ਚੱਲਦਾ ਰਿਹਾ।
ਪੰਜਾਹ ਕਿੱਲੇ ਦਾ ਚੱਲਦਾ ਹੀ ਰਿਹਾ ਨਾ, ਤੇ ਬਾਕੀ ਜਿਹੜਾ ਔਨ ਚੱਲਦਾ ਰਿਹਾ ਸੱਤਰ ਅੱਸੀ ਸੱਤਰ ਅੱਸੀ, ਉਹ ਆਪਾਂ ਗਿਣਦੇ ਨਹੀਂ, ਕਿਉਂਕਿ ਉਹ ਆਪਣੇ ਵੀਰ ਭਰਾ, ਜਿਵੇਂ ਕੋਈ ਵੀ ਵੀਰ ਭਰਾ ਨੂੰ ਲੋੜ ਹੁੰਦੀ ਹੈ ਨਾ, ਸੱਤਰ ਅੱਸੀ ਕਿੱਲੇ ਚੱਲਦਾ ਸੀ, ਪਰ ਆਪਾਂ ਆਪਦੇ ਆਪਦੇ ਪੰਜਾਹ ਕਿੱਲੇ ਆਪਾਂ ਉਹ ਗਿਣਦੇ ਆ ਵੀ ਚੱਲਦਾ ਹੀ ਸੀ, ਇੰਨਾ ਕੁ ਚੱਲਦਾ ਸੀ। ਆਹ ਤਾਂ ਅੱਜ ਤੱਕ ਨਹੀਂ ਖੁੱਲਿਆ। ਉਹ ਉਦਾਂ ਹੀ ਤੁਸੀਂ ਲੋਡ ਕਰਦੇ ਕੁਰਦੇ ਉਹਦੇ ਸ਼ਾਟ ਲਏ ਹੋਣੇ ਆ, ਤੁਸੀਂ ਦੇਖੇ ਵੀ ਹੋਣੇ ਹਨਾ। ਹੁਣ ਮੈਂ ਦੱਸਦਾ ਵੀ ਇਹਦੇ ਵਿੱਚ ਕਿਹੜੀ ਗੱਲ ਤੋਂ ਆਪਾਂ ਇਹ ਰੂਟਾਵੇਟਰ ਲਿਆ। ਇੱਧਰ ਆ ਰਹੇ ਨੇ ਮੇਰੇ ਵੀਰ, ਕਹਿੰਦੇ ਨੇ ਨਾ ਨੰਨਾ ਵਿਖਾ, ਕੋਸ਼ਿਸ਼ ਕਰੂੰ ਇਸ ਸ਼ੀਸ਼ੇ 'ਚ ਨੰਨਾ ਵਿਖਾਉਣ ਦੀ, ਬੜੇ ਮੇਰੇ ਵੀਰ ਕਹਿੰਦੇ ਹੁੰਦੇ। ਇੱਧਰ ਦੀ ਲਿਆ। ਇੱਕ ਤਾਂ ਇਹਦਾ ਬੈਨੀਫਿਟ ਆ ਆ ਵੀ ਜਿਹੜੀ ਤਵੀ ਇਹਦੇ ਚ ਆਉਂਦੀ ਆ, ਮੇਰੇ ਵੀਰ ਕਹਿਣਗੇ ਸਾਰਿਆਂ ਚ ਆਉਂਦੀ ਆ, ਸਾਰਿਆਂ ਚ ਨਹੀਂ, ਲਾਗਿਓਂ ਆ ਕੇ ਨੰਨੇ ਦਿਖਾਈ। ਇਹਦੀ ਨਾ ਤਵੀ ਐਡਜਸਟ ਹੁੰਦੀ ਆ, ਇਹਨੂੰ ਘੁਮਾ ਲਓ ਇੱਥੋਂ, ਇਹ ਗੋਲ ਆ, ਇੱਥੋਂ ਘੁਮਾ ਲਓ ਜਿੰਨੀ ਮਰਜ਼ੀ, ਇੱਧਰ ਨੂੰ ਇੱਧਰ ਨੂੰ, ਅੰਦਰ ਬਾਹਰ, ਜੋ ਮਰਜ਼ੀ ਕਰ ਲਓ ਇਹਦੇ ਤੋਂ, ਜਿੰਨੀ ਮਰਜ਼ੀ ਕਰ ਲਓ। ਦੂਜਿਆਂ ਦੇ ਆਪਣੇ ਇੱਥੋਂ ਦੇ ਚੌਰਸ ਵੀ ਉਹ ਕਲੰਪ ਵਿੱਚ ਫਸ ਜਾਂਦੇ ਆ, ਚੌਰਸ ਹੋ ਜਾਂਦੀ ਤਾਂ ਉਹ ਫਿਕਸ ਰਹਿੰਦੀ ਆ। ਇਹਦੀ ਤਵੀ ਜਿੰਨੀ ਮਰਜ਼ੀ ਬਾਹਰ ਕੱਢ ਸਕਦੇ, ਜਿੰਨੀ ਮਰਜ਼ੀ ਅੰਦਰ ਕਰ ਸਕਦੇ। ਇੱਕ ਇਹ ਹੋ ਗਿਆ। ਅੱਗੇ ਫੇਰ ਲਿਆ ਨੇ ਇੱਧਰ ਦੀ, ਅੱਗੋਂ ਦੀ ਲੈ ਤੂੰ ਆ ਜਾ, ਮੈਨੂੰ ਤਾਂ ਰਹਿਣ ਦੇ, ਮੈਂ ਤਾਂ ਇੱਧਰੋਂ ਬੋਲ ਕੇ ਦੱਸ ਦੂੰ। ਇੱਕ ਚੀਜ਼ ਆ ਜਿੱਥੋਂ ਆਪਣੀਆਂ ਲਿੰਕਾਂ ਪੈਂਦੀਆਂ, ਇਹ ਚੀਜ਼ ਇਹ ਚੀਜ਼ ਇੰਨੀ ਜ਼ਿਆਦਾ ਨਿੱਗਰ ਆ ਤੇ ਮਜ਼ਬੂਤ ਆ, ਇਹ ਸਾਰੀ ਉਮਰ ਮੈਂ ਕਹਿੰਦਾ ਘੁੰਮਣ ਦਾ ਕੋਈ ਸਵਾਲ ਹੀ ਹੈ ਨਹੀਂ ਵੀ ਇਹ ਘੁੰਮ ਜੂ ਹਨਾ। ਫਿਰ ਇੱਥੋਂ ਦਿਖਾ ਦੇ ਬੁਸ਼, ਵੈਸੇ ਆਹ ਤਾਂ ਸਾਰੇ ਹੀ ਦਿੰਦੇ ਆ, ਪਰ ਇਹਨਾਂ ਦਾ ਬੁਸ਼ ਅਲੱਗ ਤਰ੍ਹਾਂ ਦਾ। ਇਹ ਚੀਜ਼ ਹੋ ਗਈ, ਸ਼ੋਕਰ ਵਗੈਰਾ ਹੋ ਗਏ ਹਨਾ। ਫਿਰ ਇਹਦੇ ਐਮ ਐਮ ਦੀ ਜੇ ਮੈਂ ਮੋਟਾਈ ਤੁਹਾਨੂੰ ਦਿਖਾਵਾਂ ਵੀ ਇਹ ਕਿੰਨਾ ਨਿੱਗਰ ਆ, ਇੱਥੇ ਆ ਨੇ। ਇੱਥੋਂ ਮੇਰੇ ਵੀਰ ਜਿਹੜੇ ਜਾਣਕਾਰ ਆ ਉਹਨਾਂ ਨੂੰ ਪਤਾ ਲੱਗ ਹੀ ਜਾਣਾ। ਸਾਰੀ ਪਲੇਟ ਆਹ ਦੇਖ ਲਓ, ਇੱਥੇ ਵੀ ਆ ਜਾ, ਇੱਥੇ ਵੀ ਆ ਜਾ। ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣਾ ਪਿੱਛੋਂ ਦੀ ਆ, ਤੁਸੀਂ ਨਾ ਪਹਿਲਾਂ ਸਾਰੀਆਂ ਪਲੇਟਾਂ ਨੂੰ ਨਿਗਾਹ ਮਾਰਿਓ। ਇੱਥੇ ਆ ਜਾ, ਪਿੱਛੋਂ ਦੀ ਆ ਸਿੱਧਾ ਇੱਥੇ ਆ ਗਿਆ। ਇੱਕ ਆਹ ਪਲੇਟ ਦੀ ਮੋਟਾਈ ਦੇਖ ਲਿਓ, ਇਹਦੀ ਦੇਖ ਲਿਓ, ਅੱਗੇ ਆ ਜਾ, ਇਹਦੀ ਦੇਖ ਲਓ। ਕਹਿਣ ਦਾ ਮਤਲਬ ਸਾਰਿਆਂ ਦੀ ਦੇਖ ਲਓ। ਆਪਾਂ ਕੀ ਦੇਖਦੇ ਆ ਵੀ ਆਪਣੇ ਵੀਰ ਭਰਾ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਆਪ ਆਪਣੇ ਦਿਲ ਲੱਗੀ ਗੱਲ ਹੁੰਦੀ ਆ ਹਨਾ। ਉਹਨਾਂ ਦੀਆਂ ਨਾ ਸਾਈਡਾਂ ਵਾਲੀਆਂ ਪਲੇਟਾਂ ਮੋਟੀਆਂ ਹੁੰਦੀਆਂ ਜਾਂ ਇੱਥੋਂ ਵਾਲੀਆਂ ਮੋਟੀਆਂ ਹੁੰਦੀਆਂ, ਬਾਕੀ ਆੜੀਆਂ ਹੁੰਦੀਆਂ ਨਾ ਚਾਰ, ਇਹ ਥੋੜ੍ਹੀਆਂ ਪਤਲੀਆਂ ਕਰ ਦਿੰਦੇ। ਇਹਦੀਆਂ ਸਾਰੀਆਂ ਦੀਆਂ ਸਾਰੀਆਂ ਪਲੇਟਾਂ ਬਹੁਤ ਮੋਟੀਆਂ। ਮੈਨੂੰ ਐਮ ਐਮ ਦਾ ਤਾਂ ਨਹੀਂ ਕਨਫਰਮ ਯਾਦ, ਕਿਉਂਕਿ ਸਿੱਧੀ ਜੀ ਗੱਲ ਆ, ਇਹ ਪੇਡ ਪ੍ਰਮੋਸ਼ਨ ਨਹੀਂ ਹੈਗੀ, ਇਹ ਜੱਟ ਸੌਦਾ ਸਿੱਧੀ ਜੀ ਪ੍ਰਮੋਸ਼ਨ ਆ। ਪ੍ਰਮੋਸ਼ਨ ਨਹੀਂ ਕਹਿ ਸਕਦੇ, ਫਿਰ ਮੂੰਹ 'ਚ ਗੱਲ ਨਿਕਲ ਜਾਂਦੀ। ਸਿੱਧੀ ਜੀ ਗੱਲ ਆ, ਕਿਸਾਨ ਵੀਰ ਦਾ ਮਤਲਬ ਮੇਰਾ ਆਪਦਾ ਰਿਵਿਊ ਆ, ਸਿੱਧਾ ਜਿਹਾ ਆਪਦਾ, ਕਿਉਂਕਿ ਆਪਾਂ ਪਹਿਲਾਂ ਵਰਤਿਆ ਤੇ ਆਪਾਂ ਫਿਰ ਦੁਬਾਰਾ ਇਹ ਲੈ ਲਿਆ। ਨਿੱਗਰ, ਜਿਹਨੂੰ ਆਪਾਂ ਨਿੱਗਰ ਕਹਿ ਦਿੰਦੇ। ਫਿਰ ਆਹ ਜਿਹੜੀਆਂ ਸਪੋਰਟਾਂ ਮੈਂ ਅੱਜ ਤੱਕ ਕਿਸੇ ਦੇ ਨਹੀਂ ਦੇਖੀਆਂ ਸਾਈਡਾਂ ਤੇ। ਇਹ ਹੈਗਾ ਦਸ ਫੁੱਟ, ਇਹਦੀ ਲੰਬਾਈ ਹੈਗੀ ਦਸ ਫੁੱਟ। ਹੋਰ ਵੱਡੀ ਗੱਲ ਤੁਹਾਨੂੰ ਦੱਸਦਾ, ਤੁਸੀਂ ਸ਼ਾਰਟ ਸਾਰੇ ਦੇਖ ਹੀ ਲਏ ਹੋਣੇ ਸੱਚ। ਇਹ ਟਰੈਕਟਰ ਦਸ ਫੁੱਟ ਰੂਟਾਵੇਟਰ ਕਿਹਦੇ ਮਗਰ ਚੱਲਦਾ ਪਿਆ ਹੈ? ਇਹ ਟਰੈਕਟਰ ਪੰਜਾਹ ਐਚ ਪੀ ਵੀ ਪੂਰਾ ਨਹੀਂ ਹੈਗਾ। ਜੇ ਕਾਪੀ ਦਾ ਹਿਸਾਬ ਆਪਾਂ ਲਾਈਏ ਨਾ, ਪੰਜਾਹ ਐਚ ਪੀ ਪੂਰਾ ਨਹੀਂ ਹੈਗਾ ਇਹ ਟਰੈਕਟਰ। ਇਹ ਹੈਗਾ ਪੰਜਾਹ ਪੰਜਾਹ ਈ। ਇਹ ਥੋੜੇ ਮਾਡਲ ਆਏ ਸੀ ਜੌਂਡੀਅਰ ਦੇ, ਕਈ ਮੇਰੇ ਵੀਰਾਂ ਨੂੰ ਪਤਾ ਹੋਏਗਾ। ਇਹ ਪੂਰਾ ਪੰਜਾਹ ਨਹੀਂ ਹੈਗਾ ਵਿਚਾਰਾ, ਇਹ ਛੋਟਾ ਹੀ ਆ ਟਰੈਕਟਰ।
ਹੁਣ ਮੇਰੇ ਕਈ ਵੀਰ ਜਿਹੜੇ ਮੇਰੇ ਨਾਲ ਜੁੜੇ ਹੋਣਗੇ, ਉਹ ਦੱਸਣਗੇ ਵੀ ਇਹਨਾਂ ਜੁਗਾੜਬਾਜੀ ਕਰੀ ਆ। ਹਾਂ ਕਰੀ ਆ, ਟਰੈਕਟਰ ਨਾਲ ਜੁਗਾੜਬਾਜੀ ਕਰੀ ਆ। ਉਹ ਜਿਹੜੇ ਮੇਰੇ ਵੀਰ ਜੁੜੇ ਆ ਆਪਣੇ ਨਾਲ, ਹਾਂ ਟਰੈਕਟਰ ਦੀ ਮੋਡੀਫਿਕੇਸ਼ਨ ਜ਼ਰੂਰ ਹੋਈ ਆ, ਪਰ ਜਿਹੜਾ ਓਰੀਜਨਲ ਟਰੈਕਟਰ ਆ ਉਹ ਪੰਜਾਹ ਤੋਂ ਥੱਲੇ ਹੀ ਆਉਂਦਾ। ਤੇ ਦਸ ਫੁੱਟਾ ਫੇਰ ਵੀ ਬਹੁਤ ਮਾਇਨੇ ਰਖਾਉਂਦਾ। ਦਸ ਫੁੱਟਾ ਤੁਹਾਨੂੰ ਪਤਾ ਹੀ ਆ ਵੀ ਕਿਹੜੇ ਟਰੈਕਟਰ ਖਿੱਚਦੇ ਆ, ਪੈਂਹਠ ਤੋਂ ਪਝੱਤਰ ਐਚਪੀ ਟਰੈਕਟਰ ਦਸ ਫੁੱਟੇ ਨੂੰ ਖਿੱਚਦੇ ਆ। ਇਹ ਦਸ ਫੁੱਟ ਪੂਰਾ ਤੇ ਇੱਕ ਨਿੱਗਰ ਵੀ ਇੰਨਾ ਜ਼ਿਆਦਾ ਨਿੱਗਰ ਆ ਨਾ। ਆ ਬਾਈ ਹੁਣਾਂ ਨੰਬਰ ਦਿਖਾ ਦੇ। ਇਹ ਨਾ ਪੈ ਜਾਂਦਾ ਆਪਣੇ ਮਲੇਰਕੋਟਲੇ,
ਮਲੇਰਕੋਟਲਾ ਤੋਂ ਖੰਨਾ ਰੋਡ, ਦੁੱਗਰੀ।
ਹਾਂ ਮਲੇਰਕੋਟਲੇ ਤੋਂ ਖੰਨੇ ਰੋਡ ਤੇ ਦੁੱਗਰੀ, ਹਾਂ ਉਸ ਰੋਡ ਤੇ ਆ ਬਾਈ ਹੁਣਾਂ ਦਾ ਨੰਬਰ। ਵੈਸੇ ਮੈਂ ਡਿਸਪਲੇ ਤੇ ਵੀ ਲਾਉਂਗਾ। ਇੰਨਾ ਅੱਜ ਨਾ ਖੇਤ ਦੇ ਵਿੱਚ ਆਪਾਂ ਲਿਫਾਫੇ ਲਫੂਫੇ ਤੁਸੀਂ ਸਾਰੇ ਦੇਖ ਹੀ ਲਏ ਹੋਣੇ ਆ। ਖੇਤ ਦੇ ਵਿੱਚ ਇਦਾਂ ਰੂਟਾਵੇਟਰ ਚੱਲਦਾ ਨਹੀਂ ਜਿੱਦਾਂ ਇਹ ਚੱਲਿਆ। ਆਪਾਂ ਨੂੰ ਨਾ ਕਈ ਮੇਰੇ ਵੀਰ ਜਾਣਕਾਰ ਹੋਣਗੇ ਜਿਹੜੇ ਰੂਟਾਵੇਟਰ ਨੂੰ ਚਲਾਉਂਦੇ ਆ, ਵੀ ਛੁਰੀਆਂ ਗ੍ਰਾਈਂਡ ਕਈ ਵਾਰੀ ਕਰਨੀਆਂ ਪੈਂਦੀਆਂ, ਟਰੈਕਟਰ ਤੁਰਦੇ ਨਹੀਂ ਹਨਾ। ਇਹ ਪਤੰਦਰ ਪਹਿਲੇ ਦਿਨ ਹੀ ਆਪਾਂ ਇਦਾਂ ਹੀ ਲਾਇਆ ਤੇ ਇਦਾਂ ਹੀ ਚਲਾਤਾ, ਇਦਾਂ ਹੀ। ਫਿਰ ਇਹਦਾ ਡਾਲਾ ਡੂਲਾ ਇੰਨਾ ਜ਼ਿਆਦਾ ਨਿੱਗਰ ਆ, ਮੈਂ ਕਹਿੰਦਾ ਜੀ ਕਿਆ ਹੀ ਬਾਤਾਂ ਵੀ ਨਿੱਗਰ ਉਹਨੂੰ ਤਾਂ ਨਾ ਮੇਰੇ ਵੀਰ ਪਤੰਦਰ ਕੋਈ ਕਮੀ ਛੱਡਦੇ ਹੀ ਨਹੀਂ। ਇੰਨਾ ਜ਼ਿਆਦਾ ਲੋਹਾ ਲਾਉਂਦੇ ਨਾ, ਇੰਨਾ ਜ਼ਿਆਦਾ ਲੋਹਾ, ਟਰੈਕਟਰ ਦੇ ਅੱਗੋਂ ਪੈਰ ਨਹੀਂ ਲੱਗਣੇ। ਤੁਸੀਂ ਦੇਖ ਲਓ, ਮਾੜਾ ਟਰੈਕਟਰ ਨੂੰ ਚੱਕਦਾ ਨਹੀਂ। ਆਪਣੇ ਪਹਿਲੇ ਰੂਟਾਵੇਟਰ ਨੂੰ ਨਹੀਂ ਸੀ ਕੋਈ ਚੱਕਦਾ ਤੇ ਇਹਨੂੰ ਤਾਂ ਚੱਕਣਾ ਹੀ ਕਿੰਨੇ ਆ, ਇਹ ਵੀ ਨਹੀਂ ਚੱਕਿਆ ਜਾਣਾ ਕਿਸੇ ਤੋਂ। ਆਪਣਾ ਪਹਿਲਾ ਰੂਟਾਵੇਟਰ ਜਿਹੜੇ ਆਮ ਟਰੈਕਟਰ ਸੀ ਨਾ, ਉਹਨਾਂ ਤੋਂ ਚੱਕ ਨਹੀਂ ਸੀ ਹੁੰਦਾ, ਤੇ ਇਹ ਤਾਂ ਚਲੋ ਕਿਸੇ ਤੋਂ ਚੱਕ ਹੋਣਾ ਹੀ ਕੀ ਆ ਹਨਾ। ਇੱਕ ਚੀਜ਼ ਮੈਂ ਹੋਰ ਦੱਸਣ ਲੱਗਾ ਸੀ, ਮੈਨੂੰ ਯਾਦ ਭੁੱਲ ਗਈ। ਇਹ ਸਰਕਾਰ ਵੱਲੋਂ ਨਾ ਮਾਨਤਾ ਪ੍ਰਾਪਤ, ਕਿਸੇ ਮੇਰੇ ਵੀਰ ਨੇ ਮਤਲਬ ਕੋਈ ਸਬਸਿਡੀ ਆਉਂਦੀ ਆ ਸਰਕਾਰ ਵੱਲੋਂ, ਜਦੋਂ ਆਉਂਦੀ ਆ ਇਹ ਤੇ ਆਪਾਂ ਨੂੰ ਸਬਸਿਡੀ ਮਿਲੂਗੀ। ਇੱਦਾਂ ਨਹੀਂ ਹੈਗੀ ਵੀ ਸਰਕਾਰ ਵੱਲੋਂ ਇਹ ਮਾਨਤਾ ਪ੍ਰਾਪਤ ਨਹੀਂ ਵੀ ਇਹ ਕੋਈ ਲੋਕਲ ਬ੍ਰਾਂਡ ਆ, ਇਹ ਕੋਈ ਲੋਕਲ ਬ੍ਰਾਂਡ ਨਹੀਂ ਹੈਗਾ, ਸਰਕਾਰ ਵੱਲੋਂ ਮਾਨਤਾ ਪ੍ਰਾਪਤ, ਬਾਈ ਉਹਨਾਂ ਦਾ ਰਜਿਸਟਰਡ, ਸਾਰਾ ਕੁਝ ਓਕੇ ਆ ਕੰਮ। ਜੇ ਕੋਈ ਕੱਲ੍ਹ ਨੂੰ ਆਪਾਂ ਨੂੰ ਸਬਸਿਡੀ ਆਉਂਦੀ ਆ, ਜਦੋਂ ਵੀ ਆਉਂਦੀ, ਅੱਜ ਕੱਲ੍ਹ ਨੂੰ ਪਰਸੋਂ, ਇਹਦੇ ਤੇ ਸਬਸਿਡੀ ਲਾਊਡ ਆ, ਆਪਾਂ ਨੂੰ ਸਬਸਿਡੀ ਮਿਲੂਗੀ ਜਿੰਨੀ ਵੀ ਮਿਲੂਗੀ। ਫਿਰ ਗੇਅਰ ਦਿਖਾ ਦੇ ਇਹਨਾਂ ਨੇ, ਗੇਅਰ ਸ਼ਾਫਟ। ਵੈਸੇ ਤਾਂ ਮੈਂ ਪਹਿਲਾਂ ਵੀ ਲਾਉਣ ਲੱਗਿਆ ਸਾਰੇ ਦਿਖਾਏ ਆ ਸ਼ਾਰਟ ਵੀ ਇਹਦੇ ਵੀ ਕੀ ਕੀ ਮਟੀਰੀਅਲ ਆ ਵੀਰਾ। ਜਿਹੜੇ ਮੇਰੇ ਵੀਰ, ਉਹੀ ਗੱਲ ਮੈਂ ਜ਼ਿਆਦਾ ਤਾਂ ਨਹੀਂ ਬੋਲਦਾ ਪਿਆ, ਮੇਰੇ ਵੀਰਾਂ ਨੂੰ ਨਾ ਅੱਜ ਕੱਲ੍ਹ ਕਿਸਾਨ ਵੀਰਾਂ ਨੂੰ ਬਹੁਤ ਨੌਲੇਜ ਆ, ਬਹੁਤ ਜ਼ਿਆਦੇ, ਬਹੁਤ ਹੀ ਜ਼ਿਆਦੇ ਸਿਆਣੇ ਆ ਸਾਰੇ ਮੇਰੇ ਵੀਰ, ਕਮਲੇ ਨਹੀਂ ਹੈਗੇ। ਆ ਜਾ ਗਰਾਰੀਆਂ ਦਿਖਾ ਦੀ ਇਹਨਾਂ ਨੂੰ, ਇੱਕੀ ਛੱਤੀ ਅਠਾਈ। ਫਿਰ ਜਿਹੜੀਆਂ ਇਹਦੀਆਂ ਆਪਣਾ ਸ਼ਾਫਟ ਜਾਂ ਜੋ ਵੀ ਸਿਸਟਮ ਇਹਦਾ ਸਾਰਾ ਕਰਨਾ ਮਕੈਨੀਕਲ ਆ, ਮਤਲਬ ਇਦਾਂ ਨਹੀਂ ਹੈਗਾ ਵੀ ਜੁਗਾੜਬਾਜੀ ਇਹਦੇ 'ਚ ਕੁਛ ਨਹੀਂ ਹੈਗੀ। ਹੁਣੇ ਤੁਸੀਂ ਗਲਾਸ ਰੱਖੇ ਦਾ ਸ਼ਾਟ ਦੇਖ ਲਿਆ ਹੋਣਾ, ਅਸੀਂ ਉੱਪਰ ਵੀ ਖੜ ਗਏ ਦੇ ਤਾਂ ਵੀ ਦੇਖ ਲਿਆ ਹੋਣਾ। ਫਿਰ ਲਿਫਟ ਚੱਕੀ ਤੇ ਆਵਾਜ਼ ਵੀ ਤੁਸੀਂ ਸੁਣੀ ਹੋਣੀ, ਕਿਚ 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 ਕਿਚ, ਕੁਛ ਨਹੀਂ ਕਰਦਾ, ਕੁਛ ਵੀ, ਜਮਾਂ ਸਾਇਲੈਂਟ, ਆਵਾਜ਼ ਨਹੀਂ ਆਉਂਦੀ, ਜਮਾਂ ਹੀ ਆਵਾਜ਼ ਨਹੀਂ ਆਉਂਦੀ ਵੀ ਮਾੜੀ ਮੋਟੀ ਵੀ ਕੋਈ ਕਿਚ ਪਿਚ ਚੈਂ ਪੈਂ ਕਰ ਜੇ। ਤੇ ਆਪਦੇ ਵੀਰ ਨੂੰ ਦੋ ਆਗਿਆ, ਇਹ ਤੁਹਾਡੇ ਵੀਰ ਨੇ ਨਵਾਂ ਲਿਆ, ਇਹਦਾ ਨਾਂ ਹੈਗਾ develop, develop ਨੂੰ ਆਪਾਂ ਸ਼ਾਰਟ ਫਾਰਮ develop. Develop ਦਾ ਮਤਲਬ ਸਾਰੇ ਵੀਰਾਂ ਨੂੰ ਪਤਾ ਹੀ ਆ।
ਮਕੈਨੀਕਲ ਵਰਕਸ। ਬਾਈ ਉਹਨਾਂ ਦਾ ਐਡਰੈਸ ਤੁਹਾਨੂੰ ਮੈਂ ਦੱਸਤਾ। ਵੈਸੇ ਤਾਂ ਪੇਡ ਪ੍ਰਮੋਸ਼ਨ ਹੈ ਨਹੀਂ, ਜੇ ਕਿਸੇ ਵੀਰ ਨੇ ਨਵਾਂ ਖਰੀਦਣਾ, ਬਾਈ ਦਾ ਨੰਬਰ ਮੈਂ ਫਿਰ ਵੀ ਖੁਸ਼ ਹੋ ਗਈ, ਕਿਉਂਕਿ ਨਾ ਕਈ ਵਾਰੀ ਬੰਦਾ ਖੁਸ਼ ਹੁੰਦਾ, ਦਿਲ ਤੋਂ ਆਵਾਜ਼ ਆਉਂਦੀ ਆ ਨਾ, ਆਪਾਂ ਖੁਸ਼ ਹੋ ਕੇ ਬਾਈ ਉਹਨਾਂ ਦਾ ਨੰਬਰ ਨਾ ਉਹ ਡਿਸਪਲੇ ਤੇ ਚੱਲਦਾ ਹੀ ਹੋਣਾ, ਤੇ ਤੁਸੀਂ ਇਹ ਨਵਾਂ ਰੂਟਾਵੇਟਰ ਤੁਸੀਂ ਖਰੀਦ ਸਕਦੇ ਹੋ। ਮੈਂ ਆਪ ਪਰਸਨਲ ਖਰੀਦਿਆ, ਦੋ ਸਾਲ ਦੀ ਸੱਚ ਗਾਰੰਟੀ ਹੈ ਇਹਦੀ ਫੁੱਲ, ਫੁੱਲ ਦੀ ਮਤਲਬ ਫੁੱਲ, ਜੋ ਮਰਜ਼ੀ ਕਰਿਓ ਫੁੱਲ। ਆਹ ਕ੍ਰਾਸ ਦੀ ਨਹੀਂ ਆਪਾਂ ਕਹਿ ਸਕਦੇ, ਕ੍ਰਾਸ ਦੀ ਤਾਂ ਨਹੀਂ ਕਿਉਂਕਿ ਇਹਨੂੰ ਕਈ ਵਾਰੀ ਆਪਾਂ ਗਰੀਸ ਨਹੀਂ ਕਰਦੇ, ਸਿੱਧੀ ਜੀ ਗੱਲ। ਵੈਸੇ ਤਾਂ ਕੋਈ ਮਾਈਨਸ ਪੁਆਇੰਟ ਦੱਸਦਾ ਨਹੀਂ ਹੁੰਦਾ, ਮੈਂ ਇਹ ਵੀ ਦੱਸ ਦਿੰਦਾ, ਇਹਦੀ ਨਹੀਂ ਇਕੱਲੇ ਦੀ, ਬਾਕੀ ਰੂਟਾਵੇਟਰ ਸਾਰੇ ਦੀ ਦੋ ਸਾਲ ਦੀ ਫੁੱਲ ਗਾਰੰਟੀ ਆ, ਦੋ ਜੋ ਮਰਜ਼ੀ ਕਰਿਓ। ਸੀਲਾਂ ਇਹਦੀਆਂ ਮਕੈਨੀਕਲ ਆ ਵੀ, ਬੁਸ਼ ਵਗੈਰਾ ਸੀਲਾਂ ਜੋ ਵੀ ਆ ਸਾਰਾ ਕੁਛ ਐਨ। ਇੱਕ ਚੀਜ਼ ਹੋਰ ਦਿਖਾਉਣੀ ਆ ਆਪਾਂ ਨੇ, ਕਿਤੋਂ ਵੀ ਤੁਹਾਨੂੰ ਟਾਂਕਾ ਟੂੰਕਾ ਨਹੀਂ ਦਿਸਣਾ, ਇੰਨੀ ਸਫਾਈ ਨਾਲ ਬਣਿਆ ਨਾ, ਇੰਨੀ ਸਫਾਈ ਨਾਲ। ਹੁਣ ਤਾਂ ਇਹ ਲਬੇੜ ਵੀ ਦਿੱਤਾ ਵੈਸੇ, ਦਿਖਾਓ ਮੈਨੂੰ ਕਿੱਥੇ ਟਾਂਕਾ ਲੱਗਾ, ਤੁਹਾਨੂੰ ਕਿਤੇ ਦਿਸ ਜੇ ਤੇ। ਇੰਨੀ ਜ਼ਿਆਦਾ ਸਫਾਈ ਹੈ ਨਾ, ਪਾਊਡਰ ਕੋਟਿੰਗ ਕਲਰ ਆ, ਉਦੋਂ ਵੀ ਬੈਸਟ ਬਾਈ ਹੋਣੀ ਕਹਿੰਦੇ ਸੀ ਪਾਊਡਰ ਕੋਟਿੰਗ ਕਲਰ ਆ, ਵੀ ਇਹ ਨਹੀਂ ਹੈਗਾ ਵੀ ਇਹਨੂੰ ਰੰਗ ਰੁੰਗ ਉਤਰ ਜੂ ਨਾ। ਤੇ ਦੋ ਆ ਗਿਆ ਆਪਦੇ ਛੋਟੇ ਵੀਰ ਨੂੰ, ਕਿਸੇ ਵੀ ਮੇਰੇ ਵੀਰ ਨੇ ਰੂਟਾਵੇਟਰ ਖਰੀਦਣਾ ਤੇ ਤੁਸੀਂ ਬਾਈ ਹੁਣਾਂ ਨਾਲ ਕੰਟੈਕਟ ਜ਼ਰੂਰ ਕਰਿਓ। ਮੈਨੂੰ ਇਹ ਪਸੰਦ ਆ ਪਰਸਨਲੀ, ਜਿਹਨੂੰ ਕਹਿੰਦੇ ਪਰਸਨਲੀ ਮੈਨੂੰ ਪਸੰਦ ਆ। ਦੋ ਆ ਗਿਆ ਆਪਦੇ ਛੋਟੇ ਵੀਰ ਨੂੰ। ਮਿਲਦੇ ਹਾਂ ਅਗਲੀ ਵੀਡੀਓ 'ਚ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਬਹੁਤ ਮੇਰੇ ਵੀਰ ਨਾ ਪੁੱਛਦੇ ਹੁੰਦੇ ਆ ਕਮੈਂਟਾਂ ਦੇ ਵਿੱਚ ਵੀ ਨੰਨਾ ਦਿਖਾ, ਤੇਰਾ ਨੰਨਾ ਕਿਹੜਾ। ਲਓ ਜੀ ਮੇਰਾ ਨੰਨਾ ਵੇਖ ਲਓ, ਨੰਨੂ ਜਿਹੜਾ ਵੀਡੀਓ ਸ਼ੂਟ ਕਰਦਾ ਹੁੰਦਾ, ਛੋਟਾ ਵੀਰ ਮੇਰਾ। ਇਹ ਹਰ ਇੱਕ ਕੰਮ 'ਚ ਛੋਟਾ ਵੀਰ ਆਪਣੇ ਨਾਲ ਹੁੰਦਾ, ਜਿਉਂਦਾ ਰਵੇ। ਧੰਨਵਾਦ ਵੀਰ ਦਾ ਵੀ।